ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਚੰਡੀ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਸੋ 17 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ ਤੇ ਪਿਛਲੇ ਜਿਹੜੇ ਪਾਠ ਨੇ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਰਾਗਮਾਲਾ, 52 ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਦੀ ਸੰਥਿਆ, ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਪੌੜੀ ਦੋਹਾਂ ਕੰਧਾਰਾਂ ਮੋਹਿ ਜੁੜੇ, ਪੀਲੇ ਰੰਗ ਦੇ ਜਿਹੜੇ ਸ਼ਬਦ ਆ ਰਹੇ ਨੇ ਇੱਥੇ ਵਿਸਰਾਮ ਹੋਣਗੇ। ਨਾਲ ਧੌਸਾ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਅਹੰਕਾਰੀ ਕਹਿਣਾ, ਹੰਕਾਰੀ ਨਹੀਂ ਕਹਿ ਦੇਣਾ, ਧਿਆਨ ਰੱਖਣਾ, ਐੜਾ ਹਾਹੇ ਟਿੱਪੀ, ਅਹੰਕਾਰੀ। ਲੈ ਕੈ, ਲੈ ਕੇ ਨਹੀਂ ਪੜਨਾ, ਲੈ ਕੈ ਦਲਾਵਾਂ ਦੇ ਨਾਲ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ, ਉਮਲ ਨਹੀਂ ਕਹਿ ਦੇਣਾ, ਉਮਲ। ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ, ਜਾਪੇ ਚੱਲੇ ਰਤ ਦੇ ਸੱਲਲੇ ਜੱਟ ਧਾਰੀ। ਪੌੜੀ ਸੱਟ ਪਈ ਜਮ ਧਾਣੀ, ਦਲਾ ਮੁਕਾਬਲਾ, ਦਲਾ ਕਹਿਣਾ ਪੋਲਾ ਪੜਨਾ ਇਸ ਨੂੰ, ਦਲਾ ਮੁਕਾਬਲਾ। ਤੂਹੇ ਧੱਦੇ ਦੇ ਦਲੈਂਕੜ ਹਾਹੇ ਨੂੰ ਸਿਆਰੀ, ਧੂ ਨਹੀਂ ਕਹਿ ਦੇਣਾ, ਧੂਹੇ। ਧੂਹੇ ਲਈ ਕਿਰਪਾਣੀ, ਦੁਰਗਾ ਮਿਆਨ ਤੇ ਚੰਡੀ ਰਾਖਸ ਖਾਣੀ, ਵਾਹੀ ਦੈਤ ਨੂੰ, ਦੈਤ ਨੂੰ ਕੋਪਰ ਚੂਰ ਚਵਾਣੀ, ਲੱਥੀ ਕਰਗ ਲੈ, ਕਰਗ ਕੱਕਾ ਰਾਰਾ ਗੱਗਾ, ਗੱਗੇ ਦੀ ਆਵਾਜ਼ ਉਚਾਰਨ ਹੋਵੇ ਕਰਗ। ਕਰਗ ਲੈ ਪਾਖਰ ਤੁਰਾ ਪਲਾਣੀ, ਰੜਕੀ ਧਰਤ ਜਾਏ, ਰੜਕੀ ਰਾਰਾ ਰਾੜਾ, ਰੜ ਕੀ, ਰੜਕੀ ਧਰਤ ਜਾਏ ਲੈਦੇ ਅਗਾ ਸਿਧਾਣੀ। ਸਿੰਘਾਂ ਧੌਲ ਦਿਆਂ ਕੂਰਮ ਸਿਰ ਲਹਿਲਾਣੀ, ਦੁਸ਼ਮਨ ਮਾਰ ਕੈ, ਕੇ ਨਹੀਂ ਪੜਨਾ ਕੈ, ਵੱਡੇ ਗੰਨ ਤਿਖਾਣੀ, ਮੂਏ ਖੇਤ ਵਿੱਚ, ਰਣ ਵਿੱਚ ਘੱਤੀ ਘਾਣੀ, ਲੋਹ ਮਿੱਝ ਦੀ। ਸੰਗਤ ਜੀ, ਕਿਤੇ ਜੱਜੇ ਦੇ ਨਾਲ ਮਿੱਝ ਆਇਆ, ਕਿਤੇ ਝੱਜੇ ਦੇ ਨਾਲ ਆਇਆ।
ਪਰ ਜੋ ਪੁਰਾਤਨ ਸਰੂਪਾਂ ਦੇ ਦਰਸ਼ਨ ਕਰੀਏ ਤੇ ਉੱਥੇ ਜੱਜੇ ਦੇ ਨਾਲ ਉਚਾਰਨ ਆਉਂਦਾ ਹੈ। ਮਿੱਝ ਦੀ ਚਾਰੇ ਜੁਗ ਕਹਾਣੀ, ਚਲਗ ਤੇਗ ਦੀ, ਚਲਗ ਨਹੀਂ ਕਹਿ ਦੇਣਾ, ਚਲਗ, ਚਲਗ ਪੜ੍ਹਨਾ, ਕੱਸ ਕੇ ਕਹਿਣਾ, ਅਧਕ ਲੱਗਾ। ਚਲਗ ਤੇਗ ਦੀ ਬਿੱਧਣ ਖੇਤ ਵਿਹਾਣੀ, ਮਹਿਕੇ ਦੈਤ ਨੂੰ। ਇਤੀ ਮਹਿਖਾਸੁਰ ਦੈਤ ਮਾਰੇ, ਦੁਰਗਾ ਆਇਆ, 14 ਲੋਕਾ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ, ਦਲ ਵਿੱਚ ਅਗਲੇ, ਮੰਗਣ ਨਾਹੀ ਪਾਣੀ, ਦਲੀ ਹੰਕਾਰ ਕੈ। ਜਾਣ ਕਰੀ ਸਮਾਏ ਪਠਾਣੀ, ਸੁਣ ਕੈ ਰਾਗ ਨੂੰ, ਰਤੂ ਦੇ ਹੜਵਾਣੀ, ਚੱਲੇ ਵੀਰ ਖੇਤ, ਪੀਤਾ ਫੁੱਲ ਇਆਣੀ, ਘੂਮਣ ਸੂਰਮੇ। ਸੋ ਸੰਗਤ ਜੀ, ਪੀਤਾ ਫੁੱਲ ਇਆਣੀ, ਘੂਮਣ ਸੂਰਮੇ। ਸੋ ਆਪਣੇ 20 ਪੌੜੀਆਂ ਇੱਥੇ ਸੰਪੂਰਨ ਹੋ ਗਈਆਂ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।